ਲੋਕਾਂ ਦਾ ਇੱਕ ਸਵਾਲ ਬੜੇ ਸਮੇਂ ਤੋਂ ਚੱਲ ਰਿਹਾ ਸੀ ਕਿ ਆਖਰਕਾਰ ਮੀਂਹ ਕਦੋਂ ਪਏਗਾ, ਤਾਂ ਇਸੇ ਦੇ ਵਿੱਚ ਹੁਣ ਮੀਂਹ ਦੇ ਨਾਲ ਹੀ ਰਾਹਤ ਮਿਲਦੀ ਹੋਈ ਦਿਖਾਈ ਦੇਣ ਲੱਗੀ ਹੈ, ਜਿੱਥੇ ਕਿ ਪਹਿਲਾਂ ਫਰੀਦਕੋਟ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਤੇਜ਼ ਹਨੇਰੀ ਚੱਲੀ ਤੇ ਉਸੇ ਹਨੇਰੀ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਪਰ ਉੱਥੇ ਹੀ ਹੁਣ ਜੇਕਰ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਵੀ ਬਾਰਿਸ਼ ਦੇ ਨਾਲ ਹੁਣ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਫਰੀਦਕੋਟ ਦੇ ਵਿੱਚ ਤਾਂ ਭਾਵੇਂ ਹਨੇਰੀ ਆਈ, ਪਰ ਪਟਿਆਲਾ ਦੇ ਵਿੱਚ ਬਾਰਿਸ਼ ਦੇ ਨਾਲ ਜਦ ਕਿਣਮਿਣ ਹੋਈ ਹੈ ਤਾਂ ਲੋਕ ਖੁਸ਼ ਨਜ਼ਰ ਆਏ, ਜਿਸ ਦੇ ਨਾਲ ਪਾਰਾ ਹੇਠਾਂ ਜ਼ਰੂਰ ਆਇਆ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਹਾਲਾਂਕਿ ਸਵੇਰ ਤੋਂ ਮੌਸਮ ਐਸਾ ਨਹੀਂ ਸੀ, ਜਿੱਥੇ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਕੋਈ ਮੀਂਹ ਦੀ ਪੇਸ਼ੀਨਗੋਈ ਨਹੀਂ ਕੀਤੀ ਗਈ ਸੀ, ਕੋਈ ਮੀਂਹ ਦੀ ਭਵਿੱਖਬਾਣੀ ਨਹੀਂ ਕੀਤੀ ਗਈ ਸੀ। ਇਸੇ ਦੇ ਚੱਲਦੇ ਹੀ ਫਿਰ ਜੋ ਚੋਣ ਵਿਭਾਗ ਹੈ, ਇਲੈਕਸ਼ਨ ਕਮਿਸ਼ਨ ਹੈ, ਉਸਨੇ ਵੀ ਇਹੀ ਪ੍ਰਬੰਧ ਕੀਤੇ ਸੀ ਕਿ ਛਬੀਲਾਂ ਲਾਈਆਂ ਜਾਣ ਤਾਂ ਕਿ ਜੋ ਉੱਥੇ ਵੋਟ ਪਾਉਣ ਲਈ ਲੋਕ ਆ ਰਹੇ ਨੇ ਉਹਨਾਂ ਨੂੰ ਕਿਸੇ ਵੀ ਗੱਲ ਦੀ ਚਿੰਤਾ ਨਾ ਹੋਵੇ, ਉੱਥੇ ਆਏ ਹੋਏ ਲੋਕਾਂ ਦੇ ਲਈ ਠੰਡੇ ਪਾਣੀ ਦਾ, ਛਬੀਲ ਦਾ ਪ੍ਰਬੰਧ ਹੋਵੇ। ਇਸੇ ਦੇ ਲਈ ਜਿੱਥੇ ਕਿ ਛਬੀਲਾਂ ਲਾਈਆਂ ਗਈਆਂ, ਪਰ ਉੱਥੇ ਲੱਗਦਾ ਹੈ ਸ਼ਾਮ ਹੁੰਦੇ ਹੁੰਦੇ ਰੱਬ ਨੂੰ ਵੀ ਇਸ ਗੱਲ ਤੇ ਖੁਸ਼ੀ ਹੋਈ ਕਿ ਲੋਕਾਂ ਨੇ ਵੋਟ ਜ਼ਰੂਰ ਕੀਤੀ ਹੈ। ਇਸੇ ਦੇ ਲਈ ਬਾਰਿਸ਼ ਹੁੰਦੀ ਹੋਈ ਦਿਖਾਈ ਦਿੱਤੀ, ਜਿੱਥੇ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਪਟਿਆਲਾ 'ਚ ਕਈ ਥਾਂ ਤੇ ਕਣੀਆਂ ਪਈਆਂ ਨੇ। ਹਾਲਾਂਕਿ ਮੀਂਹ ਦੀਆਂ ਜੋ ਬੂੰਦਾਂ ਦੱਸੀਆਂ ਜਾ ਰਹੀਆਂ ਨੇ ਕਿ ਅਜੇ ਬੱਦਲਬਾਈ ਦਾ ਮੌਸਮ ਜ਼ਰੂਰ ਰਹਿਣ ਵਾਲਾ ਹੈ, ਪਰ ਅਜੇ ਜ਼ਿਆਦਾ ਭਾਰੀ ਬਾਰਿਸ਼ ਦੀ ਜੋ ਕੋਈ ਚੇਤਾਵਨੀ ਹੈ, ਐਸੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਹਾਲਾਂਕਿ ਅਗਲੇ ਦਿਨਾਂ ਦੇ ਵਿੱਚ ਮਾਨਸੂਨ ਦੇ ਆਉਣ ਦਾ ਅੰਦੇਸ਼ਾ ਜ਼ਰੂਰ ਹੈ, ਪਰ ਉਸ ਵਿੱਚ ਅਜੇ ਥੋੜ੍ਹਾ ਸਮਾਂ ਬਾਕੀ ਹੈ। ਜੂਨ ਦੇ ਆਖਿਰ ਤੱਕ ਮੰਨਿਆ ਜਾ ਰਿਹਾ ਕਿ ਪੂਰਨ ਤੌਰ ਦੇ ਉੱਤੇ ਮਾਨਸੂਨ ਪੰਜਾਬ ਦੇ ਵਿੱਚ ਐਂਟਰੀ ਲੈ ਸਕਦਾ, ਪਰ ਉਸ ਤੋਂ ਪਹਿਲਾਂ ਜੋ ਇਹ ਬਾਰਿਸ਼ ਹੈ ਇਸ ਨੂੰ ਪ੍ਰੀ ਮਾਨਸੂਨ ਦੇ ਵਜੋਂ ਕੰਸੀਡਰ ਕੀਤਾ ਜਾ ਸਕਦਾ ਹੈ। ਤੇ ਉੱਥੇ ਦੇਖੀਏ ਤਾਂ ਇਹ ਵਿੱਚ ਵਿੱਚ ਬਾਰਿਸ਼ ਕਈ ਥਾਂ ਤੇ ਤਾਂ ਹੋ ਰਹੀ ਹੈ, ਪਰ ਪੰਜਾਬ ਦੇ ਕਈ ਹੋਰ ਵੀ ਐਸੇ ਇਲਾਕੇ ਨੇ ਜਿੱਥੇ ਕਿ ਠੰਡਕ ਦਿਖਾਈ ਦਿੱਤੀ, ਪਰ ਐਸਾ ਸਾਰੇ ਪੰਜਾਬ 'ਚ ਨਹੀਂ ਹੈ। ਇੱਥੇ ਸਮਝਣ ਵਾਲੀ ਗੱਲ ਹੈ ਕਿ ਮੀਂਹ ਸਾਰੀ ਜਗ੍ਹਾ ਤੇ ਨਹੀਂ ਪੈ ਰਿਹਾ, ਪਰ ਕਈ ਇਲਾਕਿਆਂ 'ਚ ਜ਼ਰੂਰ ਪੈ ਰਿਹਾ। ਐਸੇ ਦੇ ਵਿੱਚ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਕਿ ਤੁਹਾਡੇ ਇਲਾਕੇ 'ਚ ਵੀ ਮੀਂਹ ਪੈ ਰਿਹਾ ਹੈ? ਜੇਕਰ ਪਿਆ ਤਾਂ ਕਿੰਨਾ ਕੁ ਮੀਂਹ ਪੈ ਰਿਹਾ, ਕਿ ਛਰਾਟੇਦਾਰ ਬਾਰਿਸ਼ ਹੋ ਰਹੀ ਹੈ, ਨਾਲ ਗੜੇ ਪੈ ਰਹੇ ਨੇ, ਜਾਂ ਫਿਰ ਕੇਵਲ ਹਵਾਵਾਂ ਚੱਲ ਰਹੀਆਂ ਨੇ ਤੇ ਨਾਲ ਹਲਕੀ ਫੁਲਕੀ ਬੂੰਦਾਬਾਂਦੀ ਹੋ ਰਹੀ ਹੈ? ਆਪਣੀ ਰਾਏ ਵੀ ਜ਼ਰੂਰ ਦਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਆਖਰਕਾਰ ਪਟਿਆਲਾ ਤੇ ਫਰੀਦਕੋਟ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਤੇ ਨਾਲ ਹੀ ਤੁਹਾਡੇ ਜੋ ਹੋਰ ਬਹੁਤ ਸਾਰੇ ਲੋਕ ਇਸ ਸਮੇਂ ਦੇਖ ਰਹੇ ਨੇ ਉਹਨਾਂ ਸਭ ਨੂੰ ਵੀ ਪਤਾ ਲੱਗੇਗਾ ਕਿ ਮੌਸਮ ਬਦਲਣ ਜਾ ਰਿਹਾ ਹੈ ਤੇ ਮੀਂਹ ਪੈ ਰਿਹਾ ਹੈ।